ਪਰ ਜਨਮ ਹਸੇਲਾ ਖੰਡੇ ਕੱਲਾ ਪੀਣ ਨਾਲ ਨਹੀਂ ਹੋਣਾ, ਗੁਰਬਾਣੀ ਨੂੰ ਵੀ ਆਪਣੇ ਮਨ ਮੰਦਰ ਵਿੱਚ ਵਸਾਉਣਾ ਪੈਣਾ ਹੈ। ਬਾਣੀ ਪੜ੍ਹੋ, ਗੁਰਬਾਣੀ ਅਰਥਾਂ ਸਹਿਤ ਪੜ੍ਹੋ। ਜੇ ਤੱਕ ਆਪਾਂ ਅਰਥਾਂ ਸਹਿਤ ਗੁਰਬਾਣੀ ਨਹੀਂ ਪੜ੍ਹਾਂਗੇ, ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਗੁਰੂ ਪਿਆਰਿਓ, ਸਾਡੇ ਬਹੁਤੇ ਲੋਕ, ਬਹੁਤੇ ਭੈਣ ਭਰਾ ਗੁਰਦੁਆਰੇ ਆਉਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਗ੍ਰੰਥੀ ਸਿੰਘ ਨੇ ਹੁਕਮਨਾਮਾ ਕੀ ਲਿਆ ਆ। ਉਹ ਮੱਥਾ ਟੇਕ ਕੇ ਤੇ ਘਰ ਚਲੇ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਲਈ ਪ੍ਰਿੰਸੀਪਲ ਆ, ਗੁਰਦੁਆਰਾ ਸਿੱਖਿਆ ਦਾ ਕੇਂਦਰ ਆ। ਸਿੱਖ ਦਾ ਕੰਮ ਕੀ ਆ? ਸਿੱਖ ਦਾ ਕੰਮ ਆ ਸਿੱਖਣਾ। ਸਾਡਾ ਕੰਮ ਆ ਸਿੱਖਣਾ, ਪਰ ਇਹ ਨਹੀਂ ਕਿ ਆਪਾਂ ਡੇਰੇ ਦੇ ਵਿਹਲੜ ਪਖੰਡੀਆਂ ਕੋਲ ਜਾ ਕੇ ਸਿੱਖਣਾ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕੋਲ ਆ, ਸਾਨੂੰ ਰੋਜ਼ ਹੁਕਮ ਕਰਦੇ ਆ। ਹਰ ਇੱਕ ਗੁਰਦੁਆਰੇ ਤੋਂ ਅਲੱਗ-ਅਲੱਗ ਹੁਕਮ ਜਾਰੀ ਹੁੰਦੇ ਆ। ਆਪਾਂ ਆਪਣੇ ਪਿੰਡ ਦੇ ਗੁਰਦੁਆਰੇ ਦਾ ਹੁਕਮ ਸੁਣ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹ ਪੜ੍ਹ ਕੇ ਆਪਣੇ ਮਨ ਮੰਦਰ ਵਿੱਚ ਪਸਾਰ ਲਈਏ। ਸਾਨੂੰ ਗੁਰੂ ਪਿਆਰਿਓ ਦੁਨੀਆ ਦੀ ਕੋਈ ਸ਼ਕਤੀ ਤਖਤ ਤੇ ਬੈਠਣ ਤੋਂ ਰੋਕ ਨਹੀਂ ਸਕਦੀ।